ਦੇਖੋ ਕੈਮਰਾਮੈਨ ਐਨ ਪੂਰਾ ਗਰਮੀ ਗਰਮੀ ਹੋ ਕੇ ਲੱਗਿਆ ਪਿਆ ਬਾੜੀ, ਪਰ ਕਮਲ ਤੂੰ ਲੇਟ ਹੋ ਗਿਆ ਯਾਰ ਮੇਰੇ ਨਾਲੋਂ ਹਨਾ। ਸ਼ੌਂਕ ਨਾਲ ਊਂ ਲਾਉਣਾ ਹੁੰਦਾ, ਪਰ ਇੱਕ ਤੂੰ ਲੇਟ ਆ।
ਨਾ ਪੂਰਾ ਵਧੀਆ ਜੀ। ਇਹ ਗੱਲ ਪਤਾ ਕੀ ਹੈ, ਇਹ ਐਂ ਹੋ ਗਿਆ ਜੀ।
ਆ ਜਾ ਆਪਾਂ। ਅੱਛਾ ਹੂੰ
ਤੇ ਇੱਕ ਤਾਂ ਇਹ ਥੋੜੀ ਜਗ੍ਹਾ ਘੱਟ ਆ ਗਈ।
ਨਹੀਂ, ਜਗ੍ਹਾ ਤਾਂ ਕਿੰਨੀ ਮਿਲੇ ਯਾਰ, ਇਹ
ਨਹੀਂ ਆਇਆ ਜੀ, ਇਹਦੇ ਵਿੱਚ ਟਰੈਕਟਰ ਨਹੀਂ ਨਾ ਵੜਦਾ ਦਰਖਤਾਂ ਕਰਕੇ।
ਰਸਤਾ ਕਰਕੇ ਨਹੀਂ ਵੜਦਾ ਊਂ ਟਰੈਕਟਰ ਉੱਥੋਂ ਦੀ ਆਪਾਂ ਲਿਆ ਕੇ ਦੇਖਣਾ ਸੀ।
ਹਾਂ, ਹੁਣ ਆ ਤੇ ਨਹੀਂ, ਉਧਰ ਥੋੜਾ ਰੇਹ ਪਿਆ ਜੀ ਰੂੜੀ ਵਾਲਾ ਉਹ ਫਿਰ।
ਜਿੱਦੇ ਆਪਾਂ ਬਾੜੀ ਅਸੀਂ ਤਿਆਰ ਕਰੀ ਤਾਂ ਤੇ ਦੱਸਣਾ ਸੀ, ਆਪਾਂ ਇੱਧਰ ਦੀ ਐਂ ਗੇੜਾ ਦੇ ਕੇ ਦੇਖਦੇ ਤਾਂ।
ਅੱਛਾ, ਇਹ ਪਹਿਲਾਂ ਤਾਂ ਇਹਦੇ ਵਿੱਚ ਹਰਾ ਸੀਗਾ, ਵਧੀਆ ਪੂਰਾ ਵਧੀਆ ਹੋਇਆ ਵਾ ਸੀਗਾ।
ਅੱਛਾ ਠੀਕ ਆ,
ਸਰੋਂ ਪਹਿਲਾਂ ਹੀ ਲਾਤੀ ਸੀਗੀ ਤੇ ਸਾਨੂੰ ਐ ਸੀ ਵੀ ਚੱਲ ਸਰੋਂ ਵੀ ਸਾਗ ਤੋੜ ਲਾਂਗੇ ਆਪਾਂ, ਵੀ ਚੱਲ ਇੱਕ ਅੱਧੀ ਵਾਰ ਸਾਗ ਖਾ ਲਾਂਗੇ, ਵੀ ਚੱਲ ਮੀਂਹ ਤਾਂ ਇੱਕ ਅੱਧੀ ਪੈਣਾਗਾ।
ਹਾਂ ਠੀਕ ਆ, ਹਾਂ ਹੁਣ ਮੀਂਹ ਬਾਹਲੇ ਪੈ ਗਏ, ਉਹਨਾਂ ਨੇ ਖਰਾਬ ਕਰਤੇ ਹਨਾ,
ਉਦੋਂ ਬਾਅਦ ਫਿਰ ਜਦੋਂ ਲਗਾਤਾਰ ਹੀ ਮੀਂਹ ਪੈਣ ਲੱਗ ਗਿਆ, ਬਾ ਫਿਰ ਇਹਦੇ ਵਿੱਚ ਹੀ ਹਰਾ ਵੀ ਮਰ ਗਿਆ, ਵਿੱਚ ਹੀ ਸਰੋਂ ਮਰ ਗਈ, ਮੇਰਾ ਸਾਰਾ ਕੁਝ ਹੀ ਆ।
ਵਿੱਚ ਹੀ ਸਰੋਂ ਗਈ।
ਉਦੋਂ ਬਾਅਦ ਹੁਣ ਮੈਨੂੰ ਐ ਲੱਗਦਾ ਵੀ ਇਹਨੂੰ ਘੱਟੋ ਘੱਟ ਮਹੀਨਾ ਪਿਆ ਵਿਹਲੇ ਨੂੰ ਹੋ ਗਿਆ।
ਪਹਿਲਾਂ ਹੋ ਗਿਆ ਸਬਜ਼ੀ ਵਧੀਆ ਹੋ ਹੁਣ ਇੱਥੇ।
ਹਾਂ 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 ਹੁਣ ਇਹ
ਇੱਥੇ ਆਪਣਾ ਉੱਥੋਂ ਰੇਹ ਲਾਜ਼ਮੀ ਲਿਆ ਕੇ ਪਾਈ ਫਾਰਮ ਤੇ।
ਮੁਰਗੇ ਵਾਲਾ ਜੀ।
ਹਾਂ ਉੱਥੇ ਪਿਆ ਰੇਹੜੀ 'ਚ ਦੋ ਦੋ ਬੋਰੀਆਂ ਭਰ ਲਈ, ਤਿੰਨ ਭਰ ਲਈ, ਤੇ ਵਧੀਆ ਰੇਹ ਲਿਆ ਕੇ ਪਾ ਕੇ ਦੇਖੀ ਤੂੰ ਬਾੜੀ ਬਣਦੀ।
ਅੱਛਾ ਜੀ, ਅੱਛਾ ਜੀ। ਮੈਨੂੰ ਐ ਲੱਗਦਾ ਜੀ ਥੋੜੀ ਇੱਥੇ ਪਾਣੀ ਦੀ ਸ਼ਾਰਟ ਆ ਜੀ, ਕਿਤੇ ਗਰਮੈਸ਼ ਨਾ ਕਰੇ ਉਹ ਆਪਣਾ ਰੇ ਮੁਰਗੀਆਂ ਵਾਲਾ।
ਨਾ ਨਾ ਨਾ, ਯੂਰੀਆ ਵਾਂਗੂ ਸਿੱਟਾ ਦੇਣਾ। ਮੈਂ ਹਰ ਇੱਕ ਸਾਲ ਪਾਉਣਾ, ਕਮਲ ਨੂੰ ਪਤਾ, ਪਾ ਕੇ ਬੀਜਦੇ ਆ, ਪੂਰਾ ਵਧੀਆ ਰਿਜ਼ਲਟ ਆ।
ਅੱਛਾ, ਪਤਲਾ। ਅੱਛਾ ਜੀ, ਠੀਕ ਆ।
ਬਾਹਲਾ ਨਾ, ਯੂਰੀਆ ਵਾਂਗੂ ਬੱਠਲ ਨਾਲ ਸਿੱਟਾ ਦੇਣਾ।
ਚਲੋ ਫਿਰ ਜਿਵੇਂ ਹੁਣ ਤੁਸੀਂ ਐਂ ਦੇਖੋ ਵੀ ਆ ਇੰਨਾ ਕੁ ਥਾਂ, ਇਹਦੇ ਵਿੱਚ ਵੀ ਇੱਕ ਗੱਟਾ ਪੈ ਜੂ ਕਿ ਦੋ ਪੈ ਜਾਣਗੇ?
ਇਹਦੇ ਵਿੱਚ ਦੋ ਦੋ ਗੱਟੇ ਦੋ ਲਿਆ, ਯੂਰੀਆ ਵਾਂਗੂ ਸਿੱਟਾ ਦੇਣੀ ਪਤਲਾ ਪਤਲਾ, ਜੇ ਬਚ ਗਿਆ ਬਚ ਜੂ, ਤਾਂ ਕਿ ਕਿਸੇ ਦਰਖਤ 'ਚ ਪਾ ਦੀ।
ਅੱਛਾ, ਠੀਕ ਆ,
ਨਾਲੇ ਉੱਥੇ ਨਾ ਰੇਤ ਆ ਉਹ ਇੰਨਾ ਵਧੀਆ, ਦੇਖ ਆਪਣੇ ਉੱਥੇ ਲਸੂੜੇ ਦਾ ਦਰਖਤ ਆ ਬਹੁਤ ਪੁਰਾਣਾ।
ਠੀਕ ਆ ਜੀ। ਆਹ ਤੁਸੀਂ ਇੱਧਰ ਆਓ। ਜਿਵੇਂ ਤੁਸੀਂ ਕਹਿੰਦੇ ਸੀ ਵੀ ਆ ਕਿਆਰਾ ਹੋਵਾਗਾ, ਹੁਣ ਜਿਵੇਂ ਆਹ ਦੇਖੋ, ਇੱਥੇ ਮੈਂ ਲਾਈਨ ਮਾਰ ਕੇ ਪੈਰ ਨਾਲ ਐਂ, ਮੈਂ ਤਾਂ ਐਂ ਕਰ ਦੇਣਾ ਬਸ ਬਸ ਆਹ ਪੈਰ ਨਾਲ ਨਿਸ਼ਾਨੀ ਲਾ ਦੀ।
ਆਈ
ਇਹ ਨਿਸ਼ਾਨੀ ਲਾ ਗਈ, ਇਹ ਨਿਸ਼ਾਨੀ ਲਾ ਕੇ ਇਹਦੇ ਉੱਤੇ ਵੱਟ ਪਾ ਦਾਂਗੇ। ਉਦੋਂ ਬਾਅਦ ਜੇ ਫੇਰ ਵੀ ਚੌੜਾ ਦਿਸਿਆ, ਆਹ ਗਾਜਰ ਨੂੰ ਆਹ ਲਾਈਨ ਫੇਰ ਮਾਰਤੀ ਮੈਂ।
ਹਾਂ, ਫਿਰ ਇੱਕ ਵੱਟ ਹੋਰ ਪਾ ਜੱਟ ਸੌਦਾ ਕੰਮ ਆ ਸਾਡਾ।
ਮੈਂ ਕਿਹਾ ਜਮਾ ਦੇਖਿਓ ਸੀ ਨਾਲ ਜਮਾ ਸਾਫ ਸੁਥਰਾ ਕੰਮ ਹੋਊਗਾ। ਆਹ ਲਾਈਨ ਮਾਰਤੀ, ਇੱਕ ਦੋ ਤਿੰਨ ਬਣ ਗਈਆਂ।
ਠੀਕ ਆ, ਠੀਕ ਆ,
ਠੀਕ ਹੈ, ਇਹਦੇ ਵਿੱਚ ਚਾਹੇ ਲਸਣ ਲਾ ਲਾ, ਵੱਟ ਤੇ ਮੂਲੀਆਂ ਲਾ ਲਾ, ਤੇ ਉਦੋਂ ਬਾਅਦ ਇਹ ਚ ਪਾਲਕ ਲਾ ਲਾ ਚਾਹੇ, ਤੇ ਨਹੀਂ ਉਹ ਪਰਲੇ ਪਾਸੇ ਲਾ ਲਾਂਗੇ, ਉਹ ਪਰਲੇ ਉਹ ਪਰਲੇ ਪਾਸੇ ਲਾ ਲਾਂਗੇ।
ਹਾਂ ਅੱਛਾ ਗੱਠੇ ਗੱਠੇ ਜਿਹੜੇ ਹੁਣ ਲਾਵੇਂਗਾ ਉਹ ਗੱਠੇ ਦਾ ਵੱਟਾਂ ਤੇ ਲਾਈ, ਆਹ ਰੁੱਤ 'ਚ ਵੱਟ ਦੀ ਗੱਠਾ ਹੋਊ। ਹੂੰ ਹੂੰ
ਆਹ ਵੱਟ ਤੇ ਜਿਵੇਂ ਦੋ ਵੱਟਾਂ ਆ ਗਈਆਂ, ਇਹਨਾਂ ਤੇ ਮੂਲੀਆਂ ਲੱਗ ਜਾਣਗੀਆਂ, ਤੇ ਇਹਦੇ ਵਿੱਚ ਜਿਵੇਂ ਮਰਜੀ ਪਾਲਕ ਲਾ ਦੇ।
ਹੂੰ ਠੀਕ ਆ,
ਉਦੋਂ ਉਦੋਂ ਬਾਅਦ ਅਗਲੀ ਕਿਆਰੀ ਆ ਗਈ, ਉਹਦੇ ਵਿੱਚ ਐਂ ਫੇਰ ਤਿੰਨ ਕਰ ਲਾ, ਲਾਈਨ ਮਾਰਤੀ, ਇੱਕ ਕਿਆਰਾ ਇੱਥੇ ਬਣ ਗਿਆ।
ਹਾਂ ਨਜ਼ਾਰਾ ਆ ਜੂ। ਹੂੰ
ਠੀਕ ਆ, ਤੇ ਇਹ ਤਿੰਨ ਕਿਆਰੀਆਂ ਇਹਦੇ ਬਣ ਗਈਆਂ। ਇਹਦੇ ਵਿੱਚ ਜਿਹੜਾ ਕੁਛ ਜਿਵੇਂ ਗਾਜਰ ਲਾ ਲਾ ਤੇ ਚਾਹੇ ਕੋਈ ਸ਼ਲਗਮ ਲਾ ਲਾ, ਠੀਕ ਆ, ਤੇ ਉਦੋਂ ਬਾਅਦ ਚਾਹੇ ਕੋਈ ਮਟਰਾਂ ਦੀ ਕਿਆਰੀ ਲਾ ਦੇ।
ਹਾਂ ਠੀਕ ਆ, ਮਟਰਾਂ ਦੀ ਲਾ ਦੇ, ਜਾਣੀ ਸਾਰੇ ਸਿਆਲ ਦੀਆਂ ਸਬਜ਼ੀਆਂ ਦੇ ਇੱਥੇ ਆਪਣਾ ਵਧੀਆ ਹੋ ਜੂ।
ਹਾਂ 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 ਜੀ। ਉਦੋਂ ਬਾਅਦ ਜਿਹੜਾ ਮਗਰ ਪਰਲੇ ਪਾਸੇ ਰਹਿ ਗਿਆ, ਉਹਦੇ ਵਿੱਚ ਆਪਾਂ ਸਰੋਂ ਸਿੱਟਾ ਦੇ ਦਾਂਗੇ।
ਠੀਕ ਆ, ਤੇ ਹੁਣ ਮੈਨੂੰ ਤੂੰ ਕੈਮਰਾਮੈਨ ਦੇ ਦੇ, ਅਸੀਂ ਵੀਡੀਓ ਭਾਈ ਬਣਾਈਏ ਗਾਂ ਵੀ ਜਾ ਕੇ ਨਾ।
ਚਲੋ ਛੋਟੀ ਮਰਜ਼ੀ ਲੈ ਜਾਓ ਜੀ।
ਤੂੰ ਕੈਮਰਾਮੈਨ ਮੇਰਾ ਗਰਮੀ ਗਰਮੀ ਕਰਦਾ,
ਗਰਮੀ ਤਾਂ ਹੁਣ ਮੈਂ ਤਾਂ ਆਪ ਭਿੱਜਿਆ ਪਿਆ ਗਰਮੀ ਨਾਲ। ਕਿਉਂ ਸਾਨੂੰ ਐ ਸੀ ਵੀ ਚੱਲ ਇਹ ਕਹਿੰਦਾ ਵੀ ਮੈਨੂੰ ਛੇਤੀ ਆ ਵੀ ਮੈਂ ਜਾਣਾ।
ਗਰਮੀ ਹੈਗੀ ਆ। ਹਾਂ ਤੂੰ ਆਪਦਾ ਲਾਲਚ ਤੱਕ ਗਿਆ।
ਮੈਂ ਜੇ ਮੇਰਾ ਕੰਮ ਇੱਥੇ ਹੀ ਰਹਿ ਜੂ, ਤੂੰ ਮੈਨੂੰ ਮੇਰੇ ਨਾਲ ਮੈਂ ਘੰਟਾ ਕੁ ਲਵਾ ਮੇਰੇ ਨਾਲ, ਐ ਹੋ ਗਿਆ।
ਠੀਕ ਆ, ਚਲੋ ਹੁਣ ਆਪਾਂ ਚੱਲਦੇ ਆ ਫਾਰਮ ਤੇ, ਮਿਲਦੇ ਆ ਉੱਥੇ, ਦੇਖਦੇ ਆ ਆਪਣੇ। ਆਪਾਂ ਆ ਗਏ ਫਾਰਮ ਤੇ ਹੁਣ, ਤੇ ਫਾਰਮ ਦਾ ਅੱਜ ਆਪਣਾ ਛੇਵਾਂ ਦਿਨ ਆ, ਤੇ ਆਪਣੀ ਜਿਹੜੀ ਦਵਾਈ ਪਾ ਰਹੇ ਹਾਂ ਆਪਾਂ ਪਾਣੀ ਵਾਲੀ ਨੈਫਰੋ ਕੇਅਰ ਆਰ ਜੀ, ਉਹ ਚੱਲ ਰਹੀ ਹੈ ਰੈਗੂਲਰ, ਤੇ ਉਹਦੇ ਨਾਲ ਆਪਾਂ ਰਿਲੀਫ ਪਲੱਸ ਸ਼ੁਰੂ ਕਰਤੀ। ਇਹਨਾਂ ਰਿਲੀਫ ਪਲੱਸ ਤੇ ਇਹਦੀ ਪੈਕਿੰਗ ਇੰਨੇ ਇਹ 'ਚ ਵੀ ਆਉਂਦੀ ਆ। ਦੇਖੋ, ਆਹ ਰਿਲੀਫ ਪਲੱਸ ਆ, ਇਹਦੇ ਲੈ ਗਿਆ ਸਟਿੱਕਰ। ਇਹ ਆਪਾਂ ਕੁਆਂਟੀਟੀ 'ਚ ਤਾਂ ਲੈ ਲੈਂਦੇ ਹੁੰਦੇ ਆ ਕਿਉਂਕਿ ਥੋੜ੍ਹੀ ਜਿਹੀ ਆਪਾਂ ਨੂੰ ਪੜਤੇ 'ਚ ਮਿਲ ਜਾਂਦੀ ਆ। ਤੇ ਆਹ ਹੁਣ ਆਪਾਂ ਦੇਖੋ, ਰਿਲੀਫ ਪਲੱਸ ਦਾ ਇਸ ਤਰ੍ਹਾਂ ਦਾ ਕਲਰ ਹੁੰਦਾ ਤੇ ਚੱਲ ਰਹੀ ਆ ਆਪਣੀ। ਰਿਲੀਫ ਪਲੱਸ ਦਾ ਇੰਨਾ ਫਾਇਦਾ ਹੁੰਦਾ ਵੀ ਜਲਦੀ ਇਹ 'ਚ ਬੱਚੇ 'ਚ ਆਵਾਜ਼ ਨਹੀਂ ਆਉਣ ਦਿੰਦੀ। ਇਹ ਆਯੁਰਵੈਦਿਕ ਦਵਾਈ ਆ ਤੇ ਇਹ ਆ ਮੇਰਾ ਕਈ ਸਾਲਾਂ ਦਾ ਤਜਰਬਾ, ਕਾਫੀ ਟਾਈਮ ਤੋਂ ਮੈਂ ਇਹ ਦਵਾਈ ਪਾ ਰਿਹਾ। ਇਹ ਪਹਿਲੇ ਹਫਤੇ ਹਫਤੇ ਦੇ ਵਿੱਚ ਪਿਆ ਦਿੰਦੇ ਹੁੰਦੇ ਆ। ਜੇ ਆਵਾਜ਼ ਆ ਵੀ ਜਾਵੇ ਤਾਂ ਤੁਹਾਡੀ ਮੋਰਟੈਲਿਟੀ ਨਹੀਂ ਹੁੰਦੀ। ਇਹ ਮੋਰਟੈਲਿਟੀ ਨੂੰ ਰੋਕ ਕੇ ਰੱਖਦਾ ਤੇ ਆਪਾਂ ਉਦੋਂ ਨੂੰ ਹੋਰ ਹੱਲ ਵੀ ਕਰ ਲੈਂਦੇ ਆ। ਤੇ ਅੱਗੇ ਤੁਹਾਨੂੰ ਵੀਡੀਓ 'ਚ ਤੁਸੀਂ ਰੋਜ਼ ਦੇਖੋ, ਆਪਾਂ ਹੋਰ ਵੀ ਕਾਫੀ ਤਜਰਬੇ ਜਿਹੜੇ ਆਪਦੇ ਨਿੱਜੀ ਕਰੇ ਹੋਏ ਨੇ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਤੇ ਬਾਕੀ ਆਹ ਜਗ੍ਹਾ ਆਪਣੀ ਵਧਾਉਣ ਵਾਲੀ ਰਹਿੰਦੀ ਆ, ਇਹ ਆਪਾਂ ਕੱਲ੍ਹ ਕੁੱਲ ਨੂੰ ਦੇਖ ਲਾਂਗੇ, ਜਿਹੜੇ ਹਿਸਾਬ ਨਾਲ ਬੱਚਾ ਟਾਈਟ ਹੋਇਆ ਇੱਕ ਥਾਂਵਲਾ ਜਾਂ ਦੋ ਥਾਂਵਲੇ ਵਧਾਵਾਂਗੇ ਬੱਚੇ ਦੀ ਪੋਜੀਸ਼ਨ ਦੇਖ ਕੇ। ਤੇ ਟੈਂਪਰੇਚਰ ਹੁਣ ਕਾਫੀ ਹਾਈ ਆ ਦਿਨ ਦਾ, ਤੇ ਪੱਲੀਆਂ ਆਪਾਂ ਤਕਰੀਬਨ ਖੋਲ੍ਹ ਦਿੰਦੇ ਹੁੰਦੇ ਆ ਸਾਰੀ, ਸਾਰਾ ਫਾਰਮ ਖੁੱਲ੍ਹਾ ਹੀ ਆ, ਤਾਂ ਵੀ ਬੱਚਾ ਮੂੰਹ ਖੋਲ੍ਹ ਰਿਹਾ। ਦੇਖੋ ਤੁਸੀਂ, ਬੱਚਾ ਹਜੇ ਵੀ ਮੂੰਹ ਖੋਲ੍ਹ ਰਿਹਾ, ਨਾਲੇ ਸਾਰੀਆਂ ਪੱਲੀਆਂ ਖੁੱਲ੍ਹੀਆਂ ਨੇ। ਟਾਈਮ ਲਗਭਗ ਪੌਣੇ ਛੇ ਹੋ ਗਏ, ਫਿਰ ਵੀ ਬੱਚੇ ਦਾ ਬੱਚਾ ਮੂੰਹ ਖੋਲ੍ਹ ਰਿਹਾ। ਬੱਚਾ ਆਪਣਾ ਦੇਖੋ ਗਰਮੀ ਮੰਨ ਰਿਹਾ ਕਾਫੀ ਨਾ, ਐਂ ਥੋੜ੍ਹਾ ਜਿਵੇਂ ਤੌਂਸਦੇ ਨਹੀਂ ਹੁੰਦੇ ਉਵੇਂ ਮੂੰਹ ਵੀ ਖੋਲ੍ਹ ਰਿਹਾ ਤੇ ਗਰਮੀ ਵੀ ਜ਼ਿਆਦਾ ਮੰਨ ਰਿਹਾ। ਗਰਮੀ ਇਹ ਰੁੱਤ ਦੇ ਵਿੱਚ ਥੋੜ੍ਹੀ ਜਿਹੀ ਜ਼ਿਆਦਾ ਹੀ ਹੋ। ਤੇ ਆ ਅੱਜ ਆਪਾਂ ਆਹ ਵੱਡੇ ਭਾਂਡੇ ਲਾਤੇ, ਆਹ ਵੱਡੇ ਹੁਣ ਲਾਤੇ ਕਿਉਂਕਿ ਬੱਚਾ ਬੈਠ ਕੇ ਫੀਡ ਨਾ ਖਾਵੇ। ਜੇ ਬੈਠ ਕੇ ਫੀਡ ਖਾਊਗਾ, ਖਾਣ ਨਾਲ ਬੱਚੇ ਆਪਣੇ ਲੰਗੜੇ ਕਾਫੀ ਹੋ ਜਾਂਦੇ ਨੇ, ਵੀਕ ਮਾਲ ਤਾਂ ਹੀ ਆਪਣਾ ਜ਼ਿਆਦਾ ਨਿਕਲਦਾ ਜੇ ਭਾਂਡੇ ਲੰਮਾ ਸਮਾਂ ਤੱਕ ਚੱਲਦੇ ਰਹਿਣ। ਤੇ ਬਾਕੀ ਓਵਰਆਲ ਬੱਚਾ ਠੀਕ ਆ, ਹੋਰ ਕੋਈ ਕਿਸੇ ਕਿਸਮ ਦੀ ਪ੍ਰੋਬਲਮ ਨਹੀਂ। ਬਾਕੀ ਇੱਕ ਹੋਰ ਵੀ ਆ, ਅਸੀਂ ਨਾ ਸਾਡਾ ਇੱਕ ਬੰਦਾ ਚੌਵੀ ਘੰਟੇ ਮੰਨ ਲਓ ਰਾਤ ਨੂੰ ਬੰਦੇ ਦੀ ਡਿਊਟੀ ਅਲੱਗ ਹੁੰਦੀ ਆ, ਉਹਨੇ ਰਾਤ ਨੂੰ ਆਪਦੇ ਗੇੜੇ ਚਾਰ ਪੰਜ ਛੇ ਅਲੱਗ ਮਾਰਨੇ ਨੇ, ਤੇ ਦਿਨ ਵਾਲਾ ਬੰਦਾ ਦਿਨ 'ਚ ਕੰਮ ਕਰਦਾ। ਤਾਂ ਦੋ ਬੰਦਿਆਂ ਦੀ ਡਿਊਟੀ, ਮਤਲਬ ਬੰਦਾ ਚੌਵੀ ਘੰਟੇ ਫਾਰਮ ਤੇ ਹਾਜ਼ਰ ਹੀ ਰਹਿੰਦਾ, ਜਾਗਦਾ ਹੀ ਰਹਿੰਦਾ। ਤਾਂ ਕਰਕੇ ਸਾਰੀਆਂ ਚੀਜ਼ਾਂ ਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ। ਜੇ ਆਪਾਂ ਜਿੰਨੀ ਆਪਾਂ ਫਾਰਮ ਤੇ ਡਿਊਟੀ ਦੇਵਾਂਗੇ ਉਨਾ ਹੀ ਆਪਾਂ ਨੂੰ ਬੈਸਟ ਰਿਜ਼ਲਟ ਮਿਲਣਗੇ। ਅੱਜ ਤੱਕ ਇੰਨਾ ਹੀ ਸੀ, ਬਾਕੀ ਆਪਾਂ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।